ਬਹੁਤ ਧੰਨਵਾਦ। ਤੁਸੀਂ ਬਹੁਤ ਛੋਟੇ ਜਿਹੇ, ਨਿੱਕੇ ਜਿਹੇ ਸਾਡੇ ਸੱਦੇ ਤੇ ਹੁੰਮ ਹੁਮਾ ਕੇ ਇੱਥੇ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਦੋਂ ਅਸੀਂ ਦੋ ਤਿੰਨ ਦਿਨਾਂ ਤੋਂ ਇੱਥੇ ਆਏ ਹਾਂ ਤੇ ਲੋਕਾਂ ਨੇ ਬਹੁਤ ਸਾਥ ਦਿੱਤਾ ਹੈ। ਤੇ ਕੱਲ੍ਹ ਮੇਰੀ ਸੋਨੀ ਪ੍ਰਧਾਨ ਜੀ ਨਾਲ ਵਾਰਡ ਨੰਬਰ ਅਠਤਾਲੀ ਨੂੰ ਲੈ ਕੇ ਕਾਫੀ ਲੰਬੀ ਡਿਸਕਸ਼ਨ ਹੋਈ ਰਾਤੀ, ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਇਹਨਾਂ ਨੇ ਵੀ ਬਹੁਤ ਜ਼ਿਆਦਾ ਕੰਸਰਨ ਜਤਾਇਆ ਵੀ ਮੈਂ ਮੈਂ ਤਾਂ ਹੈਰਾਨ ਹਾਂ ਵੀ ਇਹਨਾਂ ਦੇ ਨਾ ਜਜ਼ਬਾ ਹੈ ਅਠਤਾਲੀ ਨੰਬਰ ਵਾਰਡ 'ਚ ਕੰਮ ਕਰਨ ਵਾਸਤੇ। ਇਹਨਾਂ ਨੇ ਸਾਰਾ ਜ਼ੋਰ ਲਾਇਆ ਵੀ ਮੈਨੂੰ ਆਹ ਕੰਮ ਵੀ ਕਰਾ ਕੇ ਦਿਓ, ਇਹ ਕੰਮ ਵੀ ਕਰਾ ਕੇ ਦਿਓ। ਇਹਨਾਂ ਨੇ ਵਿਚਾਰਿਆਂ ਨੇ ਬਹੁਤ ਕੁਝ ਦੱਸਿਆ। ਅਸ਼ਵਨੀ ਬੰਟੀ ਜੀ ਦਾ ਇਸ ਏਰੀਏ ਦੇ ਵਿੱਚ, ਨਾਲ ਲੱਗਦੇ ਏਰੀਏ 'ਚ ਬਹੁਤ ਤਜਰਬਾ, ਆਲਰੇਡੀ ਇਹ ਸੇਵਾ ਨਿਭਾ ਰਹੇ ਨੇ। ਤੇ ਅਸੀਂ ਸ਼ੁਰੂ, ਬਾਕੀ ਦਾ ਬੇਟਾ ਦੱਸੇਗਾ। ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸ ਦੇਣਾ ਚਾਹੁੰਦਾ ਹਾਂ। ਇੱਕ ਤਾਂ ਪੂਰੇ ਬਠਿੰਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਮੈਂ ਸਾਰਾ ਵਾਅਦਾ ਕੀਤਾ ਸੀ ਬਠਿੰਡੇ ਵੀ ਇੰਟਰਨੈਸ਼ਨਲ ਲੈਵਲ ਦਾ ਕ੍ਰਿਕਟ ਗਰਾਊਂਡ, ਉਹ ਇਕੱਲਾ ਕ੍ਰਿਕਟ ਗਰਾਊਂਡ ਨਹੀਂ, ਅਸੀਂ ਉੱਥੇ ਹੁਣ ਸਵਿਮਿੰਗ ਪੂਲ, ਜਿਮ, ਇਸ ਤਰ੍ਹਾਂ ਦੀ ਕਮਿਊਨਿਟੀ ਸੈਂਟਰ, ਉਹ ਵੀ ਚੀਜ਼ਾਂ ਸ਼ੁਰੂ ਕਰ ਰਹੇ ਹਾਂ ਔਰ ਉਹਦੀ ਜਗ੍ਹਾ ਦੀ ਰਜਿਸਟਰੀ ਇਸੇ ਹਫਤੇ ਹੋ ਜੂਗੀ, ਬਾਹਲਾ ਲੇਟ ਨਹੀਂ ਹੈ। ਉਹ ਸ਼ੁਰੂ ਹੋ ਗਿਆ, ਬਾਉਂਡਰੀ ਵਾਲ ਸ਼ੁਰੂ ਹੋ ਜੂਗੀ। ਇਹ ਬਹੁਤ ਬਠਿੰਡੇ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੈ ਜਿਹੜੀ ਇਹ ਸਰਕਾਰਾਂ ਪਿੱਛੇ ਕਈ ਸਾਲ ਨਹੀਂ ਕਰ ਸਕੀਆਂ। ਤੁਹਾਡੇ ਬਠਿੰਡੇ ਵਾਸੀਆਂ ਦੀ ਬਲੈਸਿੰਗ ਨਾਲ ਇਹ ਸਾਡੇ ਪਰਿਵਾਰ ਨੇ ਉਹ ਕਰ ਦਿਖਾਇਆ। ਉਸ ਤੋਂ ਇਲਾਵਾ ਅਸੀਂ ਇਸ ਵਾਰਡ ਦੇ ਵਿੱਚ ਆਪਦਾ ਪਰਮਾਨੈਂਟ ਇੱਕ ਬਹੁਤ ਵੱਡਾ ਦਫ਼ਤਰ ਖੋਲ੍ਹਣ ਜਾ ਰਹੇ ਹਾਂ, ਜਿੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਹਮੇਸ਼ਾ ਸੁਣੀਆਂ ਜਾਣਗੀਆਂ। ਤੇ ਬਾਕੀ ਹੁਣ ਬੇਟਾ ਤੁਹਾਨੂੰ ਕੰਟੀਨਿਊ ਕਰੂਗਾ, ਸਾਰਾ ਦੱਸੂਗਾ ਵੀ ਇਹ ਕੱਲੀਆਂ ਆਮ ਆਦਮੀ ਪਾਰਟੀ ਦੇ ਨਾਲ ਨਾਲ ਸਾਡੇ ਮਹਿਤਾ ਪਰਿਵਾਰ ਦੀਆਂ ਜਿਹੜੀਆਂ ਗਰੰਟੀਆਂ ਹੈ, ਅਸੀਂ ਉਹ ਜੋ ਵਾਰਡ ਨੰਬਰ 'ਚ ਅਠਤਾਲੀ 'ਚ ਕਰਨ ਜਾ ਰਹੇ ਹਾਂ, ਉਹ ਸਾਡੇ ਪਰਿਵਾਰ ਦੀ ਵੀ ਨਾਲ ਗਰੰਟੀ ਹੈ, ਸਾਡੀ ਪਾਰਟੀ ਦੀ ਵੀ ਗਰੰਟੀ ਹੈ। ਤੇ ਅਸੀਂ ਸਾਰੇ ਜਿਹੜੀਆਂ ਦੋ ਤਿੰਨ ਦਿਨਾਂ ਵਿੱਚ ਦੇਖੀਆਂ, ਲੋਕਾਂ ਦੀ ਪ੍ਰੋਬਲਮ ਸੁਣੀ ਹੈ, ਉਹ ਸਾਰਿਆਂ ਨੂੰ ਨਿਚੋੜ ਕੱਢ ਕੇ ਤਿੰਨ ਦਿਨਾਂ 'ਚ ਅਸੀਂ ਦੇਖਿਆ ਵੀ ਕੋਈ ਚੀਜ਼ਾਂ ਬੇਸਿਕ ਹੈਗੀਆਂ, ਅਸੀਂ ਉਹ ਪੱਕਾ ਕਰਾਂਗੇ। ਤੇ ਇਸ ਤੋਂ ਇਲਾਵਾ ਆਉਣ ਵਾਲੇ ਟਾਈਮ 'ਚ ਸਾਨੂੰ ਜੋ ਜੋ ਲੋਕੀ ਦੱਸਣਗੇ, ਉਹਦੇ ਵੀ ਕਰਨ ਦੇ ਅਸੀਂ ਵਚਨਬੱਧ ਹੋਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪਦਮਜੀਤ ਸਿੰਘ ਮਹਿਤਾ, ਆਮ ਆਦਮੀ ਪਾਰਟੀ ਦਾ ਅਠਤਾਲੀ ਨੰਬਰ ਵਾਰਡ ਦਾ ਉਮੀਦਵਾਰ। ਅੱਜ ਬਹੁਤ ਖੁਸ਼ੀ ਨਾਲ ਇਹ ਗੱਲ ਕਹਿਣਾ ਚਾਹ ਰਿਹਾ ਕਿ ਅਠਤਾਲੀ ਨੰਬਰ ਵਾਰਡ ਦੇ ਵਸਨੀਕ ਲੋਕਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਮੈਨੂੰ ਐਦਾਂ ਲੱਗ ਰਿਹਾ ਵੀ ਇਹਨਾਂ ਨੇ ਮੈਨੂੰ ਆਪਣਾ ਬੱਚਾ ਸਮਝ ਲਿਆ ਹੈ ਤੇ ਇਹ ਮੈਨੂੰ ਫੁੱਲ ਪੂਰੀ ਹੁੰਮ ਹੁਮਾ ਕੇ ਪੂਰੇ ਜੋਸ਼ ਨਾਲ ਜਿਤਾਉਣ ਦੀ ਤਿਆਰੀ 'ਚ ਲੱਗ ਚੁੱਕੇ ਨੇ। ਤੇ ਓਨੀ ਹੀ ਜੋਸ਼ ਤੇ ਤਿਆਰੀ ਨਾਲ ਅਸੀਂ ਵੀ ਕੰਮ 'ਚ ਲੱਗ ਚੁੱਕੇ ਹਾਂ ਆਲਰੇਡੀ। ਅਸੀਂ ਬਾਈ ਤਰੀਕ ਦੀ, ਇੱਕੀ ਤਰੀਕ ਦੀ ਵੇਟ ਨਹੀਂ ਕਰ ਰਹੇ, ਅਸੀਂ ਆਲਰੇਡੀ ਕੰਮ ਲੱਗ ਚੁੱਕੇ ਹਾਂ। ਛੋਟੀ ਛੋਟੀ ਦਿੱਕਤਾਂ ਅਸੀਂ ਗਏ ਵਾਰਡ 'ਚ, ਲੋਕਾਂ ਦੇ ਕਈਆਂ ਦੇ ਰਾਸ਼ਨ ਕਾਰਡ ਦੀ ਪ੍ਰੋਬਲਮ ਹੈ, ਕਈਆਂ ਨੂੰ ਡਿਪੂ 'ਚੋਂ ਕਣਕ ਨਹੀਂ ਮਿਲ ਰਹੀ ਤੇ ਉਸ ਦੀ ਦਿੱਕਤ ਹੈ, ਸਟਰੀਟ ਲਾਈਟਾਂ ਦੀ ਦਿੱਕਤ ਹੈ, ਸੜਕਾਂ ਦੀ ਦਿੱਕਤ ਹੈ, ਨਾਲ ਦੀ ਨਾਲ ਸੋਲਵ ਹੋ ਰਹੀਆਂ ਨੇ। ਸਾਡੀ ਟੀਮ ਨਾਲ ਦੀ ਨਾਲ ਉਹਨਾਂ ਦੇ ਫੋਨ ਨੰਬਰ ਲੈ ਰਹੀ ਹੈ ਤੇ ਨਾਲ ਦੀ ਨਾਲ ਅਗਲੇ ਹੀ ਘੰਟੇ ਉਹਨਾਂ ਨਾਲ ਇਨ ਟੱਚ ਹੋ ਕੇ ਉਹਨਾਂ ਦੇ ਕੋਈ ਵੀ ਛੋਟੀਆਂ ਤੋਂ ਛੋਟੀਆਂ ਦਿੱਕਤਾਂ ਨੂੰ ਸੋਲਵ ਕਰਾਉਣ ਦੇ ਮਿਹਨਤ ਤੇ ਲੱਗ ਚੁੱਕੀ ਆਲਰੇਡੀ। ਬਾਕੀ ਅਸੀਂ ਕੁਝ ਪੁਆਇੰਟਸ ਨੋਟ ਕੀਤੇ ਨੇ ਜਿਹੜੇ ਇੱਥੋਂ ਦੇ ਲੋਕਾਂ ਨੇ ਸਾਨੂੰ ਸੁਝਾਅ ਦਿੱਤੇ ਨੇ ਜਾਂ ਫਿਰ ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈ, ਥੋੜ੍ਹੀਆਂ ਜਿਹੀ ਦੁੱਖ ਤਕਲੀਫਾਂ ਹੈ, ਉਹਨਾਂ ਤੇ ਵੀ ਅਸੀਂ ਕੰਮ ਕਰਨਾ ਸ਼ੁਰੂ ਕਰਤਾ। ਮੈਂ ਉਹਨਾਂ ਤੇ ਥੋੜ੍ਹੀ ਜਿਹੀ ਤੁਹਾਡੇ ਸਾਰਿਆਂ ਮੂਹਰੇ ਚਾਨਣਾ ਪਾਉਣਾ ਚਾਹੂੰਗਾ। ਕੁਛ ਦਿੱਕਤਾਂ ਐਸੀਆਂ ਹੈ ਵੀ ਕਈ ਸ਼ਰਧਾਲੂ ਨੇ ਜਿਹੜੇ ਇੱਥੋਂ ਦੇ ਵਸਨੀਕ ਨੇ, ਉਹ ਮੰਦਿਰ ਤੇ ਗੁਰਦੁਆਰਾ ਸਾਹਿਬ ਇੱਥੇ ਚਾਹੁੰਦੇ ਨੇ ਤੇ ਇੱਥੇ ਉਹ ਫੈਸਿਲਿਟੀ ਹਜੇ ਨਹੀਂ ਹੈਗੀ। ਇੱਥੋਂ ਉਹਨਾਂ ਨੂੰ ਕਿਤੇ ਦੂਰ ਜਾਣਾ ਪੈਂਦਾ ਹੈ ਤੇ ਲੇਡੀਜ਼ ਨੂੰ ਆ, ਸਾਡੀ ਮਾਵਾਂ ਨੂੰ, ਭੈਣਾਂ ਨੂੰ ਇੱਥੋਂ ਦੂਰ ਜਾਣਾ ਥੋੜ੍ਹਾ ਔਖਾ ਹੈ ਤੇ ਅਸੀਂ ਉਹ ਨੋਟ ਕਰ ਚੁੱਕੇ ਹਾਂ। ਅਸੀਂ ਉਹਦੇ ਤੇ ਵਰਕਿੰਗ ਵੀ ਸ਼ੁਰੂ ਕਰ ਦਿੱਤੀ ਹੈ। ਮੈਂ ਵਾਅਦਾ ਕਰਦਾ ਹਾਂ ਸਾਰੇ ਅਠਤਾਲੀ ਨੰਬਰ ਵਾਰਡ ਦੇ ਵਸਨੀਕ ਲੋਕਾਂ ਨੂੰ ਕਿ ਅਸੀਂ ਛੁੱਟਦੇ ਹੀ ਕੰਮ ਸ਼ੁਰੂ ਕਰ ਦੇਣਾ ਇਸ ਤੇ। ਦੂਸਰੀ ਗੱਲ, ਅਸੀਂ ਇੱਕ ਬਹੁਤ ਵੱਡੀ ਚੀਜ਼ ਨੋਟਿਸ ਕੀਤੀ ਮੈਂ ਤੇ ਮੇਰੀ ਟੀਮ ਨੇ ਕਿ ਇੱਥੇ ਕਿਸੇ ਦਾ ਵੀ ਦੁੱਖ ਤਕਲੀਫ ਹੋਵੇ, ਕਿਸੇ ਨੇ ਵੀ ਛੋਟਾ ਮੋਟਾ ਪ੍ਰੋਗਰਾਮ ਕਰਾਉਣਾ ਹੋਵੇ, ਇੱਥੇ ਕਮਿਊਨਿਟੀ ਸੈਂਟਰ ਦੀ ਵਿਵਸਥਾ ਨਹੀਂ ਹੈਗੀ। ਅਸੀਂ ਆਲਰੇਡੀ ਮੈਂ ਆਪਣੇ ਪਿਤਾ ਜੀ ਨੂੰ ਰਿਕੁਐਸਟ ਕੀਤੀ ਵੀ ਮੈਨੂੰ ਇੱਥੇ ਸੁਝਾਅ ਦਿਓ ਵੀ ਇੱਦਾਂ ਕੀ ਕਰੀਏ ਆਪਾਂ ਕਿ ਅਸੀਂ ਕਮਿਊਨਿਟੀ ਸੈਂਟਰ ਲਿਆ ਸਕੀਏ, ਤੇ ਇਹਨਾਂ ਨੇ ਮੈਨੂੰ ਬਹੁਤ ਅੱਛੇ ਤਰੀਕੇ ਨਾਲ ਗਾਈਡ ਕੀਤਾ ਤੇ ਆਸ਼ਵਾਸਨ ਦਿੱਤਾ ਵੀ ਬੇਟੇ, ਆਪਾਂ ਜ਼ਰੂਰ ਇਸ ਕੰਮ ਨੂੰ ਵਾਰ ਫੁਟਿੰਗ ਤੇ ਲੈ ਕੇ ਇੱਕ ਕਮਿਊਨਿਟੀ ਸੈਂਟਰ ਵੀ ਲੋਕਾਂ ਦੇ ਅੱਗੇ ਖੜ੍ਹਾ ਕਰਾਂਗੇ। ਅਗਲੀ ਚੀਜ਼, ਜਿੱਦਾਂ ਮੈਂ ਪਹਿਲਾਂ ਵੀ ਕਹਿੰਦਾ ਆ ਰਿਹਾ, ਇੱਥੇ ਇੰਨੇ ਪਿਆਰੇ ਛੋਟੇ ਬੱਚੇ ਹੈਗੇ ਨੇ ਜਿਨ੍ਹਾਂ ਦਾ ਬਹੁਤ ਹੀ ਬਰਾਈਟ ਤੇ ਸੋਹਣਾ ਭਵਿੱਖ ਹੈ। ਉਹ ਸੋਹਣੇ ਭਵਿੱਖ ਵਾਸਤੇ ਜਿਹੜੇ ਬੱਚੇ ਨੇ ਆਪਣੇ, ਉਹਨਾਂ ਨੂੰ ਇੱਕ ਪਲੇਗਰਾਊਂਡ ਚਾਹੀਦਾ ਹੈ, ਖੇਡਣ ਨੂੰ ਜਗ੍ਹਾ ਚਾਹੀਦੀ ਹੈ ਜਿੱਥੇ ਰਲ ਮਿਲ ਸਕਣ, ਘੁਲ ਮਿਲ ਸਕਣ ਤੇ ਚੰਗਾ ਆਪਦਾ ਕਮਿਊਨਿਟੀ ਬਣਾ ਸਕਣ, ਜਿਹੜੇ ਚੰਗੇ ਰਸਤੇ ਜਾਣ, ਕੋਈ ਗਲਤ ਰਸਤੇ ਨਾ ਪੈਣ। ਮਾਂ ਪਿਓ ਵੀ ਉਹਨਾਂ ਨਾਲ ਜਾਣ ਉਸ ਪਾਰਕਾਂ 'ਚ, ਵਧੀਆ ਸੈਰ ਕਰਨ, ਇੱਕ ਵਧੀਆ ਲਿਵਿੰਗ ਇਨਵਾਇਰਮੈਂਟ ਹੋਵੇ, ਰਹਿਣ ਦਾ ਵਧੀਆ ਜਗ੍ਹਾ ਲੱਗੇ ਉਹਨਾਂ ਨੂੰ ਕਿ ਨਾ ਜੀ ਇਹ ਸਾਡਾ ਘਰ ਹੈ ਤੇ ਸਾਡੇ ਕੋਲ ਸਾਰੀ ਇੱਕ ਇੱਕ ਫੈਸਿਲਿਟੀ ਇੱਥੇ ਹੈਗੀ ਹੈ। ਹੋਰ ਜੀ, ਇੱਥੇ ਜਿਹੜੇ ਸਾਡੇ ਹਿੰਦੂ ਭਾਈ ਭੈਣ ਨੇ ਹੈਗੇ ਨੇ ਜਿਹੜੇ ਛਠ ਪੂਜਾ ਦੀ ਅਰੇਂਜਮੈਂਟ ਕਰਾਉਂਦੇ ਨੇ ਹਰ ਸਾਲ, ਪ੍ਰਵਾਸੀ ਜਿਹੜੇ ਹੈਗੇ ਨੇ, ਇਹ ਮੈਂ ਵਾਅਦਾ ਕਰਦਾ ਉਹਨਾਂ ਨਾਲ ਕਿ ਹੁਣ ਅਗਲੀ ਛਠ ਪੂਜਾ ਦੀਵਾਲੀ ਦੇ ਕੋਲੇ ਹੁੰਦੀ ਹੈ ਤੇ ਮੇਰੀ ਗਰੰਟੀ ਹੈ, ਅੱਜ ਮੈਂ ਖਾਲੀ ਕਾਗਜ਼ ਤੇ ਵੀ ਲਿਖਣ ਨੂੰ ਤਿਆਰ ਹੈ ਵੀ ਉਹਨਾਂ ਦੀ ਜਿਹੜੀ ਨਹਿਰ 'ਚ ਪੌੜੀਆਂ ਲੱਗਣ ਦੀ ਜ਼ਿੰਮੇਵਾਰੀ ਹੁਣ ਮੇਰੀ, ਤੁਹਾਡੇ ਬੱਚੇ ਦੀ ਹੈ, ਹੋਰ ਕਿਸੇ ਦੀ ਨਹੀਂ। ਤੁਸੀਂ ਬਸ ਆਪਣੇ ਬੱਚੇ ਦੇ ਸਿਰ ਤੇ ਆਸ਼ੀਰਵਾਦ ਦਿਓ, ਹੱਥ ਰੱਖੋ ਤੇ ਮੈਂ ਪੂਰੇ ਜੋਸ਼ ਨਾਲ ਅੱਜ ਇੱਕ ਵਾਅਦਾ ਕਰ ਰਿਹਾ ਕਿ ਪੌੜੀਆਂ ਦੀ ਸਮੱਸਿਆ ਖਤਮ, ਤੁਸੀਂ ਆਪਦੀ ਸ਼ਰਧਾ ਭਾਵਨਾ ਨਾਲ ਜਾਓ ਤੇ ਅੱਜ ਤੋਂ ਬਾਅਦ ਕਿਸੇ ਨੂੰ ਵੀ ਉੱਥੇ ਦਿੱਕਤ ਨਾ ਆਵੇ, ਕਿਸੇ ਨੂੰ ਸੱਟ ਫੇਟ ਨਾ ਲੱਗੇ, ਕਿਸੇ ਦੇ ਪਰਿਵਾਰ ਦੇ ਮੈਂਬਰ ਦੇ ਜੀਅ ਨੂੰ ਦਿੱਕਤ ਨਾ ਆਵੇ। ਇਹ ਤੁਹਾਡੇ ਬੱਚੇ ਦੀ ਜ਼ਿੰਮੇਵਾਰੀ ਹੈ। ਹੋਰ ਅਸੀਂ ਚੀਜ਼ਾਂ ਦੇਖੀਆਂ ਵੀ ਇੱਥੇ ਜਿਹੜਾ ਹਸਪੀਟਲ ਹੈ, ਮੈਂ ਕਹਿ ਰਿਹਾ ਸੀ ਇਹਨੂੰ ਰੀਵੈਂਪ ਕਰਨਾ ਹੈ, ਇਹਨੂੰ ਹੋਰ ਵਧੀਆ ਬਣਾਉਣਾ ਆਪਾਂ। ਇੱਥੇ ਬੱਚਿਆਂ ਦੀ, ਜਿਹੜੇ ਨਵੇਂ ਬੱਚੇ ਪੈਦਾ ਹੋਣ ਵਾਲੇ ਹੁੰਦੇ ਆ, ਉਹਨਾਂ ਦੀ ਡਿਲੀਵਰੀ ਦੀ ਵਿਵਸਥਾ ਨਹੀਂ ਹੈਗੀ, ਉਹਨਾਂ ਨੂੰ ਹੋਰ ਅੱਗੇ ਪਿੱਛੇ ਜਾਣਾ ਪੈਂਦਾ। ਅਸੀਂ ਨਾਲ ਦੀ ਨਾਲ ਆਪਣੇ ਨਵੇਂ ਆਉਣ ਵਾਲੇ ਅੜਤਾਲੀ ਨੰਬਰ ਵਾਰਡ ਦੇ ਨਵੇਂ ਮੈਂਬਰਾਂ ਦੀ ਸਵਾਗਤ ਵਾਸਤੇ ਇੱਥੇ ਹੀ ਫੈਸਿਲਿਟੀ ਤਿਆਰ ਕਰਾਂਗੇ ਕਿ ਸਾਡੀ ਮਾਵਾਂ ਨੂੰ ਇੱਥੋਂ ਕਿਤੋਂ ਹੋਰ ਦੂਰ ਨਾ ਜਾਣਾ ਪਵੇ, ਤਕਲੀਫ ਨਾ ਹੋਵੇ। ਮੈਨੂੰ ਗਾਈਡ ਕਰ ਰਿਹਾ ਹੈ, ਪਾਰਟੀ ਦਾ ਬਹੁਤ ਪੁਰਾਣੇ ਵਧੀਆ ਵੱਡੇ ਵਰਕਰ ਨੇ। ਇਹਨਾਂ ਦੇ ਹੌਸਲੇ ਨਾਲ ਮੈਨੂੰ ਬਹੁਤ ਹੌਸਲਾ ਮਿਲਿਆ। ਇਹਨਾਂ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਉਹਨਾਂ ਨੇ ਸਾਨੂੰ ਬਹੁਤ ਵਧੀਆ ਆਸ਼ਵਾਸਨ ਦਿੱਤਾ। ਸੋਨੀ ਵੀਰੇ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਡੇ ਨਾਲ ਤੁਰਾਂਗੇ ਤੇ ਚੰਗਾ ਕੰਮ ਕਰਾਂਗੇ। ਜਿਹੜੇ ਟਿੱਬੇ 'ਚ ਆਪਣਾ ਟਿੱਬੇ ਵਾਲਾ ਏਰੀਆ ਹੈ, ਉੱਥੇ ਪਾਣੀ ਦੀ ਵੀ ਬੜੀ ਸਮੱਸਿਆ ਹੈ। ਮੈਂ ਤਾਂ ਦੇਖ ਕੇ ਹੈਰਾਨ ਹੈ, ਪੰਜਾਬ ਪਾਣੀ ਦੀ ਧਰਤੀ, ਜਿੱਥੋਂ ਪੰਜ ਨਦੀਆਂ ਕਹਿੰਦੇ ਵਗਦੀਆਂ, ਉੱਥੇ ਆਪਣੇ ਹੀ ਟਿੱਬੇ 'ਚ ਪਾਣੀ ਦੀ ਸਮੱਸਿਆ। ਇਹ ਨਹੀਂ ਹੋਣੀ ਚਾਹੀਦੀ। ਇਹ ਸਭ ਤੋਂ ਪਾਣੀ ਇੱਕ ਸਭ ਤੋਂ ਜ਼ਰੂਰੀ ਚੀਜ਼ ਹੈ ਆਪਣੇ ਰਹਿਣ ਵਾਸਤੇ, ਤੇ ਇਹਦੀ ਸਮੱਸਿਆ ਵੀ ਨਾਲ ਦੀ ਨਾਲ ਪੂਰੀ ਕਰਾਂਗੇ। ਬਾਕੀ ਮੈਂ ਸਭ ਕੋਲੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਦੀ ਸੁਜੈਸ਼ਨ ਸਾਨੂੰ ਦਿੰਦੇ ਰਹੋ, ਸਾਨੂੰ ਕੰਮ ਕਰਨ 'ਚ ਐਦਾਂ ਬਹੁਤ ਸੌਖਾ ਹੋਏਗਾ। ਤੇ ਅੱਜ ਇੱਕ ਹੋਰ ਮੈਂ ਵੱਡਾ ਐਲਾਨ ਕਰਨ ਜਾਂਦਾ। ਮੈਂ ਤੇ ਮੇਰੀ ਟੀਮ ਨੇ, ਜਿਹੜੇ ਵੀ ਸਾਡੇ ਨਾਲ ਯੁਵਾ ਜੁੜੇ ਨੇ, ਉਹਨਾਂ ਨੇ ਸਾਨੂੰ ਸੁਜੈਸ਼ਨ ਦਿੱਤੀ ਹੈ ਕਿ ਇੱਕ ਨਵਾਂ ਦੌਰ ਲੈ ਕੇ ਇੱਥੇ ਆਉਂਦੇ ਹਾਂ, ਇੱਕ ਵੈਬਸਾਈਟ ਤੇ ਇੱਕ ਸੋਸ਼ਲ ਮੀਡੀਆ ਐਪ ਦੀ ਤਿਆਰੀ ਕਰਦੇ ਹਾਂ। ਇੱਕ ਅੜਤਾਲੀ ਨੰਬਰ ਵਾਰਡ ਨੂੰ ਐਗਜ਼ਾਮਪਲ ਬਣਾਉਂਦੇ ਹਾਂ ਕਿ ਕਿਸੇ ਵੀ ਇੱਥੇ ਦੇ ਵਸਨੀਕ ਨੂੰ ਛੋਟੀ ਤੋਂ ਛੋਟੀ ਦਿੱਕਤ ਆਉਂਦੀ ਹੈ, ਉਹਨਾਂ ਨੇ ਬਸ ਆਪਣੀ ਲੋਕੇਸ਼ਨ ਉੱਥੇ ਪਿੰਨ ਕਰਨੀ ਹੈ ਤੇ ਪਿਕਚਰ ਲਗਾਉਣੀ ਹੈ, ਤੇ ਚੌਵੀ ਆਵਰਸ 'ਚ ਸੇਵਾ ਕੇਂਦਰ ਥਰੂ ਜਾਂ ਉਸ ਐਪ ਦੇ ਥਰੂ ਤੁਹਾਡੇ ਕੋਲੇ ਕੋਈ ਨਾ ਕੋਈ ਬੰਦਾ ਆ ਕੇ ਉਸ ਨੂੰ ਸੋਲਵ ਕਰੇਗਾ ਜਾਂ ਫਿਰ ਤੁਹਾਨੂੰ ਵਿਸ਼ਵਾਸ ਦਿਲਾਏਗਾ ਵੀ ਇੰਨੀ ਦੇਰ 'ਚ ਸੋਲਵ ਹੋ ਜਾਣੀ ਚਾਹੀਦੀ ਹੈ। ਇਹ ਇੱਕ ਪਰਮਾਨੈਂਟ ਰਿਕਾਰਡ ਦੀ ਤਰ੍ਹਾਂ ਕੰਮ ਆਏਗਾ ਵੀ ਆਪਾਂ ਕਦੇ ਕਹਿ ਦਿੰਦੇ ਵੀ ਅਸੀਂ ਉੱਥੇ ਲਿਖਵਾ ਕੇ ਆਏ ਸੀਗੇ ਜੀ, ਨਹੀਂ, ਇੱਕ ਆਨਲਾਈਨ ਰਿਕਾਰਡ ਹੋ ਜਾਏਗਾ ਕਿਸੇ ਵੀ ਚੀਜ਼ ਦਾ। ਤੇ ਮੈਂ ਹੱਥ ਜੋੜ ਕੇ ਤੁਹਾਡੇ ਮੂਹਰੇ ਬੇਨਤੀ ਕਰਦਾ ਕਿ ਮੇਰੇ ਕੋਲੇ ਵਿਜ਼ਨ ਬਹੁਤ ਵਧੀਆ ਨੇ, ਮੇਰੀ ਤੇ ਮੇਰੀ ਟੀਮ 'ਚ ਪੂਰਾ ਜੋਸ਼ ਹੈ, ਅਸੀਂ ਯੰਗ ਹੈ ਤੇ ਅਸੀਂ ਤੁਹਾਡੀ ਸੇਵਾ ਵਾਸਤੇ ਇੱਥੇ ਪਹੁੰਚੇ ਹਾਂ। ਸਾਨੂੰ, ਸਾਡੇ ਟੀਮ ਨੂੰ, ਸਾਡੇ ਪਰਿਵਾਰ ਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਇੱਥੋਂ ਅੜਤਾਲੀ ਨੰਬਰ ਵਾਰਡ ਦਾ ਆਸ਼ੀਰਵਾਦ ਮਿਲੇ ਤੇ ਸਾਨੂੰ ਜਿੱਤ ਹਾਸਲ ਹੋਵੇ। ਤੇ ਸਾਨੂੰ ਇੱਕ ਸਾਲ ਦਾ ਜਿਹੜਾ ਮੌਕਾ ਹੈ, ਇੱਕ ਸਾਲ ਦੀ ਜਿਹੜੀ ਕਾਉਂਸਲਰ ਦੀ ਟਰਮ ਰਹਿੰਦੀ ਹੈ, ਉਸੇ 'ਚ ਹੀ ਅਸੀਂ ਪੰਜ ਸਾਲ ਦਾ ਕੰਮ ਕਰਕੇ ਦਿਖਾਵਾਂਗੇ। ਉਸ ਤੋਂ ਬਾਅਦ ਸਾਨੂੰ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ, ਲੋਕਾਂ ਨੇ ਕੰਮ ਦੇਖ ਕੇ ਹੀ ਕਰ ਦੇਣਾ।
ਮਤਲਬ ਜੀ, ਇਸ ਏਰੀਏ 'ਚ ਜਿਹੜਾ ਸੀਵਰੇਜ ਦਾ ਪਾਣੀ ਹੈ ਤੇ ਜਾਂ ਆਪਣਾ ਮੀਂਹ ਦਾ ਪਾਣੀ ਹੈ, ਉਹਦੀ ਬਹੁਤ ਵੱਡੀ ਸਮੱਸਿਆ ਹੈਗੀ ਲੰਮੇ ਸਮੇਂ।
ਜੀ, ਮੈਂ ਇਸ ਕਰਕੇ ਜੀ ਕਈ ਕਲੋਨੀਆਂ 'ਚ, ਇਹ ਟਿੱਬੇ ਵਾਲੀ ਸਾਈਡ ਵੀ ਤੇ ਆਪਣਾ ਢਿੱਲੋਂ ਕਲੋਨੀ ਵਾਲੀ ਸਾਈਡ ਵੀ ਦੋ ਤਿੰਨ ਹੋਰ ਟੀਪੀਸੀ ਕਲੋਨੀ, ਇੱਥੇ ਅ, ਆਪਣਾ ਸੀਵਰੇਜ ਦੀ ਪ੍ਰੋਬਲਮ ਹੈਗੀ ਹੈ ਜੀ। ਬਿਲਕੁਲ ਤੁਸੀਂ ਸਹੀ ਇਸ਼ੂ ਐਡਰੈਸ ਕੀਤਾ। ਇੱਥੇ ਤਿੰਨ ਏਰੀਆਜ਼ ਅਸੀਂ ਆਇਡੈਂਟੀਫਾਈ ਕੀਤੇ ਆ ਜਿੱਥੇ ਨਵੀਂ ਮੋਟਰ ਲੱਗ ਸਕਦੀ ਹੈ। ਢਿੱਲੋਂ ਕਲੋਨੀ ਤਾਂ ਹੈ ਹੀ, ਉਹਦੇ ਪਿੱਛੇ ਦੋ ਹੋਰ ਨਵੀਆਂ ਕਲੋਨੀਆਂ ਬਣ ਰਹੀਆਂ ਜਿਨ੍ਹਾਂ ਦਾ ਪਾਣੀ ਦਾ ਨਿਕਾਸ ਉਧਰਲੀ ਸਾਈਡ, ਇੱਧਰਲੀ ਸਾਈਡ ਹੀ ਕਰਤਾ ਜਿੱਥੇ ਆਲਰੇਡੀ ਪਾਣੀ ਦਾ ਪ੍ਰੋਬਲਮ ਹੈ। ਅਸੀਂ ਤਿੰਨ ਆਲਰੇਡੀ ਪੁਆਇੰਟਸ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਆ ਜਿੱਥੇ ਮੋਟਰਾਂ ਲੱਗ ਕੇ ਉਸ ਪਾਣੀ ਦਾ ਨਿਕਾਸ ਸਮੂਥ ਤੇ ਫਾਸਟ ਹੋਏਗਾ।
ਇੱਕ ਬਾਹਰੀ ਉਮੀਦਵਾਰ ਦੀ ਗੱਲ ਕਰੀ ਜਾਂਦੀ ਹੈ ਵੀ ਇਹ ਜਿਹੜੇ ਉਮੀਦਵਾਰ ਆ, ਇਹ ਬਾਹਰਲੇ ਵਾਰਡ ਤੋਂ ਆਏ ਆ, ਇੱਥੋਂ ਦਾ ਹੋਣਾ ਚਾਹੀਦਾ ਸੀ। ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਘਰ ਘਰ ਗਏ, ਸਾਨੂੰ ਘਰ ਘਰ ਮੈਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕੀਤਾ ਜੀ ਲੋਕਾਂ ਨੇ। ਇਹ ਕਿਸੇ ਬਾਹਰਲੇ ਬੰਦੇ ਨੂੰ ਇੱਦਾਂ ਪਿਆਰ ਨਹੀਂ ਕਰਦੇ। ਨਾਲੇ ਲੋਕਾਂ ਨਾਲ ਗੱਲ ਕਰਕੇ ਸਾਨੂੰ ਲੋਕਾਂ ਦਾ ਐਡਾ ਕੁ ਆਸ਼ਵਾਸਨ ਮਿਲਿਆ, ਉਹਨਾਂ ਨੇ ਕਿਹਾ ਕਿ ਸਾਨੂੰ ਕੰਮ ਤੋਂ ਮਤਲਬ ਹੈ। ਤੇ ਦੂਸਰੀ ਗੱਲ, ਮੈਂ ਕੋਈ ਬਾਹਰ ਦਾ ਨਹੀਂ, ਮੈਂ ਬਠਿੰਡੇ ਸ਼ਹਿਰ ਦਾ ਬੱਚਾ ਹੈ। ਮੈਂ ਬਾਹਰੋਂ ਪੜ੍ਹ ਕੇ ਆਇਆ, ਮੈਂ ਇੱਥੇ ਪੜ੍ਹ ਕੇ ਬਾਹਰ ਪੜ੍ਹਨ ਗਿਆ, ਉੱਥੇ ਇੰਗਲੈਂਡ ਪੜ੍ਹਿਆ, ਉੱਥੋਂ ਐਕਸਪੀਰੀਅੰਸ ਲਿੱਤਾ। ਆਪਣੇ ਇੱਥੋਂ ਦੇ ਯੁਵਾ ਬਾਹਰ ਜਾ ਰਹੇ ਨੇ ਜੀ ਪਰਮਾਨੈਂਟ। ਮੈਂ ਉੱਥੋਂ ਪੜ੍ਹ ਲਿਖ ਕੇ, ਉੱਥੋਂ ਸਿੱਖ ਕੇ ਆਪਣੇ ਲੋਕਾਂ ਦੀ ਸੇਵਾ 'ਚ ਇੱਥੇ ਹਾਜ਼ਰ ਹਾਂ। ਜੇ ਕੋਈ ਮੇਰੇ ਮੂਹਰੇ ਇਹ ਗੱਲ ਕਰਕੇ ਦਿਖਾਵੇ ਵੀ ਕੋਈ ਇੰਗਲੈਂਡ ਜਾ ਕੇ ਜੀ ਵਾਪਸ ਆ ਗਿਆ। ਮੈਨੂੰ ਸਿਰਫ ਇੱਕੋ ਹੀ ਇੱਛਾ ਹੈ ਕਿ ਮੈਂ ਆਪਦੇ ਮਾਂ ਪਿਓ ਦੀ ਸੇਵਾ ਕਰਾਂ, ਆਪਦੇ ਲੋਕਾਂ ਦੀ ਸੇਵਾ ਕਰਾਂ। ਤੇ ਮੈਂ ਤਾਂ ਇੰਨਾ ਖੁਸ਼ਕਿਸਮਤ ਹਾਂ ਵੀ ਮੇਰੇ ਵਾਪਸ ਆਉਂਦੇ ਹੀ ਦੋ ਸਾਲ ਹੋਏ ਆ ਜੀ ਮੈਨੂੰ, ਦੋ ਤਿੰਨ ਸਾਲ ਹੋਏ ਆ ਵਾਪਸ ਆਪਣੀ ਪੜ੍ਹਾਈ ਕੰਪਲੀਟ ਕਰੇ ਨੂੰ, ਤੇ ਵਾਪਸ ਆਉਂਦੇ ਹੀ ਮੈਨੂੰ ਐਡਾ ਵੱਡਾ ਮੌਕਾ ਮਿਲਿਆ ਵੀ ਜਿਹੜੇ ਵਾਰਡ 'ਚ ਇੰਨਾ ਕੰਮ ਹੋਣਾ ਪੈਂਡਿੰਗ ਸੀਗਾ, ਉੱਥੇ ਮੈਨੂੰ ਕੰਮ ਕਰਨ ਦਾ ਮੌਕਾ ਮਿਲੂਗਾ ਤੇ ਲੋਕ ਆਪਣੇ ਆਪ ਦੇਖਣਗੇ। ਤੇ ਲੋਕਾਂ ਨੇ ਤਾਂ ਜੀ ਮੈਨੂੰ ਅਪਣਾ ਲਿਆ ਹੈ, ਦਿਲੋਂ ਚਾਹ ਲਿਆ, ਬਾਹਰ ਮੰਨ ਲਿਆ ਹੈ। ਇਹ ਅਠਤਾਲੀ ਨੰਬਰ ਵਾਰਡ ਨਹੀਂ ਰਿਹਾ, ਇਹ ਪਦਮਜੀਤ ਸਿੰਘ ਮਹਿਤਾ ਦਾ, ਮਹਿਤਾ ਪਰਿਵਾਰ ਦਾ ਵਾਰਡ ਹੈ।
ਮਹਿਤਾ ਸਾਹਿਬ
ਐਮਐਲਏ ਨੇ ਵੀ ਤੁਹਾਨੂੰ ਅਪਣਾ ਲਿਆ, because since Thursday ਤੁਹਾਡੇ ਨਾਲ ਕਿਤੇ ਨਹੀਂ।
ਦੇਖੋ ਜੀ, ਐਮਐਲਏ ਸਾਹਿਬ ਸਾਡੇ ਵੱਡੇ ਨੇ, ਐਮਐਲਏ ਸਾਹਿਬ ਪਾਰਟੀ ਦੇ ਅੱਛੇ ਵੱਡੇ ਲੀਡਰ ਨੇ ਤੇ ਉਹ ਦਿਲੋਂ ਸਾਡੇ ਨਾਲ ਨੇ, ਪਾਰਟੀ ਦੇ ਵਰਕਰ ਨੇ। ਅ, ਪਾਰਟੀ ਦੇ ਨਾਲ ਚੱਲਣਾ ਉਹਨਾਂ ਦਾ ਫਰਜ਼ ਹੈ ਤੇ ਸਾਡਾ ਫਰਜ਼ ਹੈ ਜੀ, ਉਹ ਆਪਣਾ ਫਰਜ਼ ਨਿਭਾ ਰਹੇ ਨੇ।
ਮਹਿਤਾ ਸਾਹਿਬ, ਇੱਕ ਮਿੰਟ, ਇੱਕ ਮਿੰਟ ਪਲੀਜ਼, ਇੱਕ ਮਿੰਟ ਯਾਰ। ਮਹਿਤਾ ਸਾਹਿਬ, ਜਿਸ ਤਰ੍ਹਾਂ ਗਿੱਲ ਸਾਹਿਬ ਨਾਲ ਨਹੀਂ ਆ ਰਹੇ ਤੁਹਾਡੇ ਬੱਚਾ, ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਇੰਟਰਨਲ ਤੁਹਾਡਾ ਕੋਈ ਮੈਟਰ ਹੈ ਪਾਰਟੀ ਦਾ?
ਨਹੀਂ, ਦੇਖੋ, ਜਦੋਂ ਵੀ ਕੋਈ ਬੰਦਾ ਟਿਕਟ ਲੜਦਾ ਹੈ ਤਾਂ ਸਭ ਦੀਆਂ ਡਿਊਟੀਆਂ ਅਲੱਗ-ਅਲੱਗ ਥਾਂ ਤੇ ਲਾਈਆਂ ਜਾਂਦੀਆਂ। ਉਹ ਸਾਡੀ ਆਪਦੀ ਪਲੈਨਿੰਗ ਹੈ ਵੀ ਅਸੀਂ ਉਸ ਨੂੰ ਕਿਵੇਂ ਲੈ ਕੇ ਚੱਲਣਾ ਹੈ। ਉਹ ਸਾਡੀ ਪਲੈਨਿੰਗ ਦਾ ਇੱਕ ਦਾਇਰਾ ਹੈ। ਅਸੀਂ ਹੁਣ ਆਪਦੀ ਜਿਹੜੀ ਇਲੈਕਸ਼ਨ ਦੀ ਪਲੈਨਿੰਗ ਹੈ, ਉਹ ਅਸੀਂ ਪ੍ਰੈਸ ਨੂੰ ਨਹੀਂ ਦੱਸ ਪਾ ਰਹੇ, ਕਿਉਂਕਿ ਉਹ ਅਸੀਂ ਚਾਹੁੰਦੇ ਵੀ ਨਹੀਂ, ਕਿਉਂਕਿ ਹਰ ਇੱਕ ਬੰਦੇ ਦਾ ਆਪਦਾ ਲੜਨ ਦਾ ਤਰੀਕਾ ਹੁੰਦਾ ਹੈ। ਉਹ ਸਾਡਾ ਪਲੈਨਿੰਗ ਦਾ ਪਾਰਟ ਹੈ, ਪਰ ਉਹ ਪਾਰਟੀ ਦੇ ਐਮਐਲਏ ਨੇ, ਪਾਰਟੀ ਦੇ ਨਾਲ ਨੇ। ਅਸੀਂ ਉਹਨਾਂ ਨੇ ਕਿਵੇਂ ਡਿਊਟੀ ਤੇ ਕਿੱਥੇ ਲਾ ਰਹੇ ਹਾਂ, ਉਹ ਸਾਡਾ ਪਲੈਨਿੰਗ ਦਾ ਪਾਰਟ ਹੈ।
ਜਿਸ ਤਰ੍ਹਾਂ ਤੁਸੀਂ ਗਰੰਟੀਆਂ ਦਿੱਤੀਆਂ
ਟਿਕਟ ਨੂੰ ਲੈ ਕੇ ਜਿਹੜਾ ਲੋਕਾਂ 'ਚ ਚਰਚਾ ਚੱਲ ਰਹੀ ਹੈ, ਉਹ ਵੀ ਕਿਤੇ ਦੂਰ ਵੀ ਨਹੀਂ ਕੀਤੀ ਜਾਂਦੀ ਗੱਲ ਸਾਹਿਬ।
ਉਹ ਦੇਖੋ, ਉਹਦੇ 'ਚ ਇਹ ਹੈ, ਉਹਦੇ ਵਿੱਚ ਜਦੋਂ ਉਹਨਾਂ ਨੂੰ ਟਿਕਟ ਦੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਮੈਨੂੰ ਟਿਕਟ ਦਿੱਤੀ ਗਈ ਸੀ, ਠੀਕ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੋ ਸਕਦਾ ਪਾਰਟੀ ਨੇ ਉਹਨਾਂ ਨੂੰ ਸੋਚਿਆ ਹੋਵੇ, ਉਹਨਾਂ ਦੇ ਬਾਰੇ ਸੋਚਿਆ ਹੋਵੇ, ਪਰ ਸਭ ਤੋਂ ਵੱਡੀ ਗੱਲ ਕੀ ਆਈ ਸੀ ਵੀ ਜਦੋਂ ਅਕਾਲੀ ਦਲ ਤੋਂ ਇੱਕ ਦਿਨ ਪਹਿਲਾਂ ਜੁਆਇਨ ਕਰਕੇ ਟਿਕਟ ਦਿੱਤੀ ਗਈ ਤਾਂ ਜਿੰਨਾ ਲੋਕਲ ਵਰਕਰ ਸੀ ਆਮ ਆਦਮੀ ਪਾਰਟੀ ਦਾ, ਉਹ ਬੜਾ ਮਾਯੂਸ ਹੋ ਗਿਆ, ਬੜਾ ਨਾਰਾਜ਼ ਹੋ ਗਿਆ ਔਰ ਉਹਨਾਂ ਨੇ ਪਾਰਟੀ ਦੇ ਬਹੁਤ ਉੱਚੇ ਅਧਿਕਾਰੀਆਂ ਤੱਕ ਇਹ ਗੱਲ ਪਹੁੰਚਾਈ ਵੀ ਇਹ ਬਿਲਕੁਲ ਸਹੀ ਨਹੀਂ ਹੈ ਵੀ ਤੁਸੀਂ ਇੱਕ ਦਿਨ ਪਹਿਲਾਂ ਬੰਦੇ ਨੂੰ ਜੁਆਇਨ ਕਰਾ ਲਓ ਜਿਹੜਾ ਅਕਾਲੀ ਦਲ ਦਾ ਹੈ ਔਰ ਅਕਾਲੀ ਦਲ ਦੇ ਵਿੱਚ ਉਹਨੇ ਕੁਝ ਵੀ ਨਹੀਂ ਕੀਤਾ, ਉਸ ਨੂੰ ਤੁਸੀਂ ਜੁਆਇਨ ਕਰਾ ਕੇ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਟਿਕਟ ਦਿੱਤੀ ਜਾਂਦੀ ਹੈ। ਪਰ ਫਿਰ ਸਾਰੇ ਵਰਕਰਾਂ ਨੇ ਮਿਲ ਕੇ ਇੱਕ ਫੈਸਲਾ ਲਿੱਤਾ, ਸਾਰੇ ਵਰਕਰਾਂ ਨੇ ਉੱਪਰ ਗੱਲ ਕੀਤੀ ਔਰ ਉਹ ਸਾਰੇ ਵਰਕਰਾਂ ਦਾ ਇੱਕ ਸਹਿਮਤੀ ਬਣੀ ਵੀ ਮਿਲ ਜੁਲ ਕੇ ਉਹਨਾਂ ਨੇ ਮੇਰੇ ਬੇਟੇ ਤੇ ਵਿਸ਼ਵਾਸ ਜਤਾਇਆ ਤੇ ਇਸ ਕਰਕੇ ਪਾਰਟੀ ਨੇ ਉਹ ਸਾਰਿਆਂ ਦਾ ਸਰਵੇ, ਤੁਹਾਡੇ ਸਾਰਿਆਂ ਦਾ ਪਰਿਵਾਰ ਤੋਂ ਬਲੈਸਿੰਗ ਲੋਕਾਂ ਦੀਆਂ ਲੋ- ਉਹਨਾਂ ਨੇ ਪੁੱਛ ਕੇ ਤੇ ਉਹ ਮੌਕਾ ਸਾਨੂੰ ਦਿੱਤਾ।
ਸਰ, ਐਮਐਲਏ ਸਾਹਿਬ ਸੱਤ ਵਾਰੀ ਐਮਸੀ ਰਹੇ ਆ, ਉਸ ਤੋਂ ਬਾਅਦ ਐਮਐਲਏ। ਜਿੰਨੇ ਤੁਸੀਂ ਕੰਮ ਗਿਣਾਏ, ਇੱਕ ਹੀ ਗੱਲ ਐਮਐਲਏ ਸਾਹਿਬ ਨੇ ਕੀਤੇ ਨਹੀਂ ਇਹ ਕੰਮ?
ਇਹ ਵੀ ਅਸੀਂ ਵੀ ਸਾਨੂੰ ਬਹੁਤ ਵੱਡੀ ਹੈਰਾਨਗੀ ਹੈ। ਦੇਖੋ ਮੈਨੂੰ, ਕਿਉਂਕਿ ਅਸੀਂ ਸਿਰਫ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਦੇਖਿਆ ਔਰ ਕੰਮ ਹੋਏ ਨਹੀਂ, ਇਹ ਤੁਸੀਂ ਸਾਰੇ ਤੁਹਾਨੂੰ ਤੁਹਾਡੇ ਸਾਹਮਣੇ ਹੈ ਵੀ ਕਿਉਂ ਨਹੀਂ ਇੱਥੇ ਹਜੇ ਤੱਕ ਮੰਦਿਰ ਬਣ ਸਕਿਆ। ਦੇਖੋ, ਆਪਣੇ ਹਿੰਦੁਸਤਾਨ ਦੇ ਵਿੱਚ ਸ਼ਰਧਾ ਸਭ ਤੋਂ ਉੱਪਰ ਹੈ ਔਰ ਹਿੰਦੁਸਤਾਨ ਦੇ ਵਿੱਚ ਸਭ ਨੂੰ ਆਸ ਹੁੰਦੀ ਹੈ, ਭਗਵਾਨ ਤੋਂ ਆਸ ਹੁੰਦੀ ਹੈ, ਕਿਸੇ ਨੂੰ ਦੁੱਖ ਤਕਲੀਫ ਹੈ ਵੀ ਮੇਰੇ ਕੋਲ ਉੱਥੇ ਜਾਂਦੇ ਆ ਤਾਂ ਕੁਛ ਨਾ ਕੁਛ ਇੱਕ ਆਸ ਨਾਲ ਬੰਦਾ ਅੱਗੇ ਜੀ ਲੈਂਦਾ। ਤੇ ਇਹ ਜਿਹੜੀਆਂ ਚੀਜ਼ਾਂ ਇਹਨਾਂ ਨੇ ਗਿਣਾਈਆਂ ਬੇਸਿਕ, ਇਹ ਮੇਰੀਆਂ ਚੀਜ਼ਾਂ ਨਹੀਂ ਜਾਂ ਤੁਹਾਡੀਆਂ ਚੀਜ਼ਾਂ ਨਹੀਂ, ਇਹ ਤਾਂ ਲੋਕਾਂ ਦੀਆਂ ਦੱਸੀਆਂ ਹੋਈਆਂ ਚੀਜ਼ਾਂ ਹੈ। ਜੇ ਨਹੀਂ ਹੋਇਆ ਤਾਂ ਹੀ ਅਸੀਂ ਅੱਜ ਦੇਖੋ, ਜੇ ਨਹੀਂ ਹੋਇਆ ਤਾਂ ਮੈਨੂੰ ਨਹੀਂ ਪਤਾ ਕਿਉਂ ਨਹੀਂ ਹੋਇਆ, ਪਰ ਅਸੀਂ ਇਹ ਗਰੰਟੀ ਆਪ ਲੈ ਰਹੇ ਹਾਂ, ਮੈਂ ਤਾਂ ਪਰਿਵਾਰ ਲੈ ਰਿਹਾ ਗਰੰਟੀ। ਇਹ ਕੋਈ ਮੈਂ ਇਹ ਨਹੀਂ ਕਹਿ ਰਿਹਾ ਵੀ ਸਰਕਾਰ ਤੋਂ ਕਰਾਉਂਗਾ, ਮੈਂ ਇਸ ਤੋਂ ਕਰਾਉਂਗਾ, ਕੋਈ ਕਾਰਨ ਨਹੀਂ, ਪਰ ਅਸੀਂ ਕਿਉਂਕਿ ਦੇਖੋ ਮੈਂ ਇੰਨੀ ਵੱਡੀ ਕਥਾ ਕਰਵਾਈ, ਪੰਜਾਬ ਦੇ ਵਿੱਚ ਪਹਿਲੀ ਸ਼ਿਵ ਪੁਰਾਣ ਜੀ ਦੀ ਕਥਾ ਹੋਈ ਸੀ ਇਸ ਲੈਵਲ ਤੇ ਵੱਡੀ, ਕਦੇ ਕਿਸੇ ਨੇ ਕਿਉਂ ਨਹੀਂ ਮੌਕਾ ਲਿੱਤਾ? ਇੰਨੇ ਸਾਲ ਹੋ ਗਏ, Bathinda ਵਸੀ ਨੂੰ ਉੱਨੀ ਸੌ ਸੈਂਤੀ ਦਾ ਜ਼ਿਲ੍ਹਾ ਹੈ, ਕਦੇ ਕਿਸੇ ਨੇ ਇੰਨੇ ਵੱਡੇ ਲੈਵਲ ਤੇ ਲੋਕਾਂ ਦੀ ਕਥਾ ਕਿਉਂ ਨਹੀਂ ਕਰਵਾਈ? ਅਸੀਂ ਗੁਰਦਾਸ ਮਾਨ ਨਾਈਟ ਦੋ ਹਜ਼ਾਰ ਪੰਜ ਚ ਵੀ ਕਰਾਈ, ਦੋ ਹਜ਼ਾਰ ਬਾਰਾਂ ਚ ਵੀ ਕਰਾਈ, ਹੁਣ ਵੀ ਕਰਾਈ। ਕਿਉਂ? ਵੀ ਸਾਰੇ ਯੂਥ ਨਸ਼ਿਆਂ ਤੋਂ ਦੂਰ ਹੋ ਸਕਣ ਤੇ ਆਪਣੇ ਪੰਜਾਬੀ ਕਲਚਰ ਨਾਲ ਜੁੜ ਸਕਣ। ਕਿਉਂ ਨਹੀਂ ਕਰਾਇਆ ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ? ਦੇਖੋ ਕੋਈ ਤੁਹਾਨੂੰ ਕਿਸੇ ਨੂੰ ਗੁਰਦਾਸ ਮਾਨ ਜਾਂ ਹੋਰ ਨਹੀਂ ਦਿਖਿਆ। ਅਸੀਂ ਇਸ ਤੋਂ ਇਲਾਵਾ ਕਿੰਨੇ ਦੇਖੋ ਕਰੋਨਾ ਦੇ ਵਿੱਚ ਕਿੰਨਾ ਕੰਮ ਕੀਤਾ, ਮੈਂ ਆਪ ਜਾ ਜਾ ਕੇ, ਮੇਰੇ ਪਰਿਵਾਰ ਨੇ ਜਾ ਜਾ ਕੇ, ਲੋਕੀ ਤਾਂ ਡਰਦੇ ਸੀ, ਘਰੋਂ ਨਹੀਂ ਨਿਕਲਦੇ ਸੀ, ਅਸੀਂ ਜਾ ਜਾ ਕੇ ਕੰਮ ਕੀਤਾ, ਐਨਜੀਓਜ਼ ਨੂੰ ਮਿਲੇ, ਦੱਸੋ ਕੀ ਕਿਤੇ ਡੀਜ਼ਲ ਫ੍ਰੀ ਕਰਤਾ ਸਾਰੇ ਐਂਬੂਲੈਂਸ ਵਾਸਤੇ। ਇਹ ਚੀਜ਼ਾਂ ਦਿਖਦੀਆਂ। ਮੈਂ ਤਾਂ ਪਿਛਲੇ ਪੰਦਰਾਂ ਵੀਹ ਸਾਲ ਤੋਂ, ਤੁਸੀਂ ਸਾਰੇ ਪਰਿਵਾਰ ਇੱਥੇ ਹੀ ਵਸੇ ਵਸੇ ਹੋ, ਦੇਖਿਆ ਤੁਸੀਂ ਵੀ ਅਸੀਂ ਹਮੇਸ਼ਾ ਲੋਕਾਂ ਦਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਦੇ ਸੁਣਿਆ ਵੀ ਅਸੀਂ ਕਿਸੇ ਦੇ ਨਾਲ ਕੋਈ ਧੱਕਾ ਹੋ ਗਿਆ, ਕੋਈ ਜਾਲੀ ਪਰਚਾ ਹੋ ਗਿਆ, ਕੋਈ ਜਗ੍ਹਾ ਦੱਬ ਲਈ, ਕੁਛ ਕਦੇ ਕਦੇ ਆਇਆ ਪੱਚੀ ਸਾਲ ਤੋਂ ਕਦੇ? ਲੋਕ ਅਸ਼ਵਨੀ ਬੰਟੀ ਜੀ ਬੈਠੇ ਆ, ਇੱਥੋਂ ਦੇ ਵਸਨੀਕ ਨੇ, ਇਹਨਾਂ ਦੀ ਕੋਠੀ ਮੇਰੀ ਕੋਠੀ ਵਾਲੇ, ਜੇ ਕੋਈ ਐਮ- ਕਿਸੇ ਬੰਦੇ ਨੂੰ ਸਾਈਨ ਦੀ ਲੋੜ ਹੈ, ਅਸੀਂ ਮਾੜਾ ਮੋਟਾ ਵੀ ਕਿਤੇ ਦੂਰ ਹੈ, ਮੇਰੀ ਥਾਂ ਤੇ ਇਹ ਸਾਈਨ ਕਰਦੇ।
ਇੱਕ ਗੱਲ ਹੋਰ ਸਰ, ਜਿਵੇਂ
ਮਹਿਤਾ ਸਾਹਿਬ, ਇੱਕ ਗੱਲ ਇਹ ਹੈ, ਤੁਸੀਂ ਮਹਿਤਾ ਪਰਿਵਾਰ ਦੀਆਂ ਗਰੰਟੀਆਂ ਦੇ ਰਹੇ ਹੋ, ਮੰਨ ਲਓ ਇੱਕ ਪਰਸੈਂਟ ਲੋਕਾਂ ਦਾ ਫਤਵਾ ਪਦਮ ਦੇ ਹੱਕ 'ਚ ਨਹੀਂ ਹੋਗਾ, ਤਾਂ ਫਿਰ ਵੀ ਗਰੰਟੀਆਂ ਪੂਰੀਆਂ ਕੀਤੀਆਂ ਜਾਣਗੀਆਂ ਜਾਂ ਇਹ ਵੋਟਾਂ ਤੱਕ ਸੀਮਤ ਹੈ?
ਅਸੀਂ ਦੇਖੋ, ਦੋ ਚੀਜ਼ਾਂ ਮੈਂ ਬਾਰ-ਬਾਰ ਕਹਿ ਰਿਹਾ ਵੀ ਅਸੀਂ ਇਸ ਵਾਰਡ ਦੇ ਵਿੱਚ ਆ ਗਏ ਹਾਂ। ਅਸੀਂ ਇਸ ਵਾਰਡ ਨੂੰ ਨਹੀਂ, ਅਸੀਂ ਜਿਹੜੀ ਪਹਿਲਾਂ ਵੀ ਜਿੰਨੇ ਵੀ ਸਮਾਜ ਸੇਵੀ ਕੰਮ ਕਰਦੇ ਹਾਂ, ਉਹ ਬਠਿੰਡੇ ਵਾਸਤੇ ਕਰਦੇ। ਉਦੋਂ ਤਾਂ ਅਸੀਂ ਕੋਈ ਇਲੈਕਸ਼ਨ ਨਹੀਂ ਲੜ ਰਹੇ ਸੀ, ਉਦੋਂ ਵੀ ਕਰ ਰਹੇ ਸੀ, ਵੱਡੇ ਪੱਧਰ ਤੇ ਕਰ ਰਹੇ ਸੀ। ਔਰ ਇਹ ਇਲੈਕਸ਼ਨ ਆਉਣ ਤੋਂ ਪਹਿਲਾਂ ਅਸੀਂ ਆਲਰੇਡੀ ਅਨਾਉਂਸ ਕਰਾ ਚੁੱਕੇ ਹਾਂ ਵੀ ਅਸੀਂ ਛੇ ਮਾਰਚ ਨੂੰ ਬਹੁਤ ਵੱਡੇ ਲੈਵਲ ਤੇ ਕਥਾ ਕਰਾ ਰਹੇ ਹਾਂ। ਬਹੁਤ ਵੱਡੇ ਲੈਵਲ ਤੇ ਜਿਹੜਾ N S D, National School of Drama, ਜਿਹੜਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਕਾਲਜ ਹੈ, ਜਿੱਥੇ ਵੱਡੇ ਵੱਡੇ ਐਕਟਰ ਜਿਵੇਂ ਅਨੁਪਮ ਖੇਰ, ਅਹ ਰਾਮਪਾਲ ਜੀ, ਮਨੋਜ ਬਾਜਪਾਈ ਜਾਂ ਹੋਰ ਜਿੰਨੇ ਵੀ ਬਾਲੀਵੁੱਡ ਐਕਟਰ ਉੱਥੋਂ ਨਿਕਲਦੇ ਨੇ, ਉਹਨਾਂ ਦਾ ਨਾਟਿਅਮ ਫਰਵਰੀ 'ਚ ਹੋ ਰਿਹਾ। ਆਲਰੇਡੀ ਪਰਮਿਸ਼ਨ ਹੋ ਚੁੱਕੀ ਹੈ, ਤੁਸੀਂ ਡੀਸੀ ਆਫਿਸ ਚੈੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਅਸੀਂ ਥੋੜੇ, ਮਤਲਬ ਛੋਟੇ ਤੋਂ ਲੈ ਕੇ ਵੱਡੇ ਕੰਮ ਅਸੀਂ ਇਲੈਕਸ਼ਨ ਸੋਚ ਕੇ ਕਦੇ ਨਹੀਂ ਕੀਤੇ ਹੈਗੇ। ਔਰ ਤੁਸੀਂ ਦੱਸੋ ਵੀ ਅੱਜ ਤੱਕ ਸਾਡਾ ਤਾਂ ਪੂਰਾ ਪਰਿਵਾਰ ਇਲੈਕਸ਼ਨ ਦੇ ਕਦੇ ਨੇੜੇ ਵੀ ਨਹੀਂ ਆਇਆ। ਅਸੀਂ ਤਾਂ ਸਾਰਿਆਂ ਨਾਲ ਮਿਲ ਜੁਲ ਕੇ ਜਿਹੜਾ ਸਾਨੂੰ ਲੱਗਦਾ ਸੀ, ਉਹਦੀ ਸਪੋਰਟ ਕਰਦੇ ਸੀ। ਇਹ ਤਾਂ ਪਹਿਲਾ ਇਲੈਕਸ਼ਨ ਹੈ ਜਿੱਥੇ ਇੱਕ ਆਮ ਇਹੋ ਜਿਹੇ ਬੰਦੇ ਨੂੰ, ਜਿਹਨੇ ਆਮ ਆਦਮੀ ਪਾਰਟੀ ਦੇ ਵਿੱਚ ਕੁਝ ਦੇਖਿਆ ਕੀਤਾ ਨਹੀਂ, ਉਹਨੂੰ ਇਹ ਵੀ ਨਹੀਂ ਪਤਾ ਵੀ ਆਮ ਆਦਮੀ ਪਾਰਟੀ ਦਾ ਕਲਚਰ ਕੀ ਹੈ, ਇੱਕ ਦਿਨ ਪਹਿਲਾਂ ਆ ਕੇ ਉਹਨੂੰ ਟਿਕਟ ਮਿਲ ਜੇ ਤੇ ਫਿਰ ਵਰਕਰ ਦੂਜਾ ਕੀ ਕਰੂਗਾ? ਵਰਕਰ ਤਾਂ ਚੀਕਾਂ ਮਾਰੂਗਾ ਹੀ ਨਾ। ਉਹ ਵਰਕਰ ਨੇ ਸਾਰਿਆਂ ਨੇ ਮਿਲ ਜੁਲ ਕੇ ਸਾਡੇ ਤੇ ਵਿਸ਼ਵਾਸ ਆਇਆ ਔਰ ਸਾਰੀ ਪਾਰਟੀ ਨੇ ਮਿਲ ਜੁਲ ਕੇ ਸਾਡੇ ਤੇ ਵਿਸ਼ਵਾਸ ਜਤਾਇਆ। ਔਰ ਉਹ ਤੁਸੀਂ ਦੇਖੋ, ਅਸੀਂ ਤਿੰਨ ਦਿਨਾਂ ਦੇ ਵਿੱਚ, ਇਹ ਮੈਂ ਨਹੀਂ ਕਹਿੰਦਾ, ਤੁਸੀਂ ਸਾਰੇ ਸਰਵੇ ਤੁਹਾਡਾ ਵੀ ਓਨਾ ਹੀ ਵੱਡਾ ਜਿੰਨਾ ਸਾਡਾ ਹੈ, ਸਾਡੀ ਟੀਮ ਹੈ, ਤੁਹਾਡੀ ਵੀ ਟੀਮ ਹੈ। ਤੁਸੀਂ ਦੇਖੋ, ਲੋਕੀ ਤਾਂ ਇੰਨੇ ਖੁਸ਼ ਨੇ ਵੀ ਸਾ- ਸਾਡੇ ਪਰਿਵਾਰ ਨੂੰ ਲੈ ਕੇ ਇੰਨੇ ਆਸੇ ਪਾਸੇ ਲੋਕ ਬੈਠੇ, ਉਹਨਾਂ ਨੂੰ ਨਾਲ ਲੈ ਕੇ ਵੀ ਇੰਨਾ ਅੱਛੇ ਕੰਮ ਹੈ, ਇੰਨੇ ਅੱਛੇ ਵਿਜ਼ਨ ਹੈ। ਇਹ ਵਿਜ਼ਨ ਰੋਜ਼ ਰੋਜ਼ ਥੋੜੀ ਮਿਲਦੇ ਆ। ਲੋ ਸਟੇਡੀਅਮ ਹੈ, ਆਪਾਂ ਤੁਸੀਂ ਕਹਿੰਦੇ ਵੀ ਇੰਨੇ ਸਾਲ ਦਾ ਕੁਝ ਨਹੀਂ ਹੋਇਆ। ਮੈਨੂੰ ਮੌਕਾ ਮਿ- ਦਿੱਤਾ ਬਠਿੰਡੇ ਵਾਲਿਆਂ ਨੇ, ਪੰਜਾਬ ਨੇ ਮੌਕਾ ਦਿੱਤਾ, ਸਾਰਾ ਕੁਝ ਅਪਰੂਵ ਹੋ ਗਿਆ। ਇਹ ਕਾਗਜ਼ਾਂ 'ਚ ਹੈ, ਇਹ ਅੱਜ ਥੋੜੀ ਹੋਇਆ। ਘੱਟੋ ਘੱਟ ਪੰਦਰਾਂ ਤੋਂ ਵੀਹ ਮੀਟਿੰਗਾਂ ਹੋਈਆਂ। ਉਹਦੇ ਵਿੱਚ ਲੋਕੀ ਕਹਿੰਦੇ ਸਟੇਡੀਅਮ, ਮੈਂ ਸਟੇਡੀਅਮ ਨਹੀਂ ਬਣਾ ਰਿਹਾ, ਮੈਂ ਉਹਦੇ ਨਾਲ ਰੀਜਨਲ ਸੈਂਟਰ ਦੇ ਰਿਹਾ, ਇੰਟਰਨੈਸ਼ਨਲ ਲੈਵਲ ਦਾ ਗਰਾਊਂਡ ਦੇ ਰਿਹਾ, ਜਿੱਥੇ Bathinda, ਮਾਨਸਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਜਲਾਲਾਬਾਦ, ਇਹ ਸਾਰੇ ਏਰੀਆ ਦੇ ਬੱਚੇ, ਤਿੰਨ ਸੈਂਟਰ ਬਣਾ ਰਿਹਾ ਮੈਂ, Bathinda, ਮੋਹਾਲੀ ਤੇ ਅੰਮ੍ਰਿਤਸਰ। ਪੰਜਾਬ ਨੂੰ ਹੁਣ ਕੀ ਹੈ, ਪਿੱਛੇ ਜੇ ਇੱਕ ਐਕਸੀਡੈਂਟ ਹੋਇਆ, ਬੱਚੇ ਇੱਥੋਂ ਮੋਹਾਲੀ ਖੇਡਣ ਗਏ। ਮੈਂ ਸਾਰਾ ਪੈਸਾ ਮੈਂ ਦਿੱਤਾ ਸੀ, ਤੁਹਾਡੇ ਪ੍ਰੈਸ 'ਚ ਆਇਆ ਹੋਊਗਾ, ਉਹ ਬੱਚਿਆਂ ਨੂੰ। ਦੱਸੋ, ਇੱਥੋਂ ਜਦੋਂ ਰੋਪੜ ਖੇਲਣ ਜਾਂਦੇ ਨੇ ਦੂਰ ਬੱਚੇ, ਤਾਂ ਉਹ ਦੁੱਖ ਤਕਲੀਫ ਹੈ। ਹੁਣ ਉਹੀ ਚੀਜ਼ਾਂ ਉਹਨਾਂ ਨੂੰ ਇੱਥੇ ਮਿਲਣਗੀਆਂ, ਕਿਉਂ ਦੂਰ ਜਾਣਾ? ਇਹ ਇਸ ਕਰਕੇ ਹੈ ਵੀ ਅਸੀਂ ਸੋਚਦੇ ਹਾਂ, ਕਿਉਂਕਿ ਬਠਿੰਡੇ ਨਾਲ ਜੁੜੇ ਆ, ਬਠਿੰਡੇ ਨਾਲ ਮੇਰਾ ਵੀ, ਸਾਨੂੰ ਬਹੁਤ ਲੋਕਾਂ ਨੇ ਕਿਹਾ ਅਸੀਂ ਵੀ ਚੰਡੀਗੜ੍ਹ ਸ਼ਿਫਟ ਹੋ ਸਕਦੇ ਸੀ, ਅਸੀਂ ਕਿਹੜਾ ਕੁਝ ਇਹੋ ਜਿਹਾ ਸੀ, ਪਰ ਅਸੀਂ ਚੰਡੀਗੜ੍ਹ ਸਾਡਾ ਆਉਣਾ ਜਾਣਾ ਬਹੁਤ ਹੁੰਦਾ ਹੈ, ਸਾਡਾ ਅ, ਵਪਾਰਕ ਵੀ ਆਉਣਾ ਜਾਣਾ ਪੈਂਦਾ, ਪਰ ਅਸੀਂ ਕਦੇ Bathinda ਨਹੀਂ ਛੱਡਿਆ। ਔਰ ਬਠਿੰਡੇ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਭ ਨੂੰ ਮਿਲ ਜੁਲ ਕੇ, ਲੋਕੀ ਕਹਿੰਦੇ ਮੈਨੂੰ ਜਦੋਂ ਮੈਂ ਘਰ ਬਣਾ ਰਿਹਾ ਸੀ ਨਵਾਂ, ਵੀ ਤੁਸੀਂ ਬਠਿੰਡੇ ਪੈਸਾ ਕਿਉਂ ਲਾ ਰਹੇ ਹੋ, ਚੰਡੀਗੜ੍ਹ ਲਾਓ। ਮੈਂ ਕਹਿੰਦਾ
ਮਹਿਤਾ ਸਾਹਿਬ, ਕੀ ਲੱਗਦਾ ਹੈ ਵੀ ਜਿਹੜੀ ਆਪਣਾ ਵੀ ਉਹਦੀ ਵੀ ਆਪਾਂ ਵੀ ਆਪਣਾ ਸੀ ਤੇ ਜਿਹੜੀ ਉਸ ਬੰਦੇ ਨੂੰ ਆਪਣਾ ਉਹਨਾਂ ਵੱਲੋਂ ਆਪਣੀ ਅਪਡੇਟ ਦਿੱਤੀ ਗਈ ਸੀ, ਕਿ ਉਹ ਉਹਨਾਂ ਨੇ ਕਿਹਾ ਰਾਈਟ ਦੀ ਵਰਕ ਐਮਐਲਏ ਸਾਹਿਬ ਨੇ?
ਦੁਬਾਰਾ ਸੁਣੋ।
ਮਤਲਬ ਗਲਤੀ ਕੀਤੀ ਲੱਗਦਾ ਐਮਐਲਏ ਸਾਹਿਬ ਨੇ ਵੀ ਟਿਕਟ ਜਿਹੜੀ ਉਹਨਾਂ ਨੂੰ ਦੇ ਕੇ, ਲੱਗਦਾ ਕਿਤੇ?
ਨਹੀਂ ਨਹੀਂ ਇਹ ਗਲਤੀ ਦੇਖੋ, ਦੋ ਚੀਜ਼ਾਂ ਹੁੰਦੀਆਂ। ਹਰ ਬੰਦੇ ਦਾ ਜਦੋਂ ਕੋਈ ਬੰਦਾ ਕੰਮ ਕਰਦਾ ਹੈ, ਉਹਨੂੰ ਲੈ ਕੇ ਆਉਂਦਾ, ਉਹਨਾਂ ਨੇ ਕੁਝ ਸੋਚਿਆ ਹੋਣਾ, ਪਰ ਉਹਨਾਂ ਨੇ ਜੋ ਮੈਨੂੰ ਇਹ ਲੱਗਦਾ ਹੈ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਨਾਲ ਕਿਸੇ ਨਾਲ ਵਿਚਾਰ ਨਹੀਂ ਕੀਤਾ ਤੇ ਵਨ ਮੈਨ ਸ਼ੋ ਇੱਕ ਡਿਸੀਜਨ ਲੈ ਲਿਆ ਹੋਣਾ ਹੈ ਵੀ ਜਿਹੜਾ ਉਹਨਾਂ ਨੇ ਸਪੋਰਟ ਕੀਤੀ ਹੈ। ਅਦਰਵਾਈਜ਼ ਜਦੋਂ ਸਾਰੇ ਵਰਕਰ ਮਿਲ ਕੇ ਚੱਲਦੇ ਆ, ਸਾਰਾ ਮਿਲ ਜੁਲ ਕੇ ਡਿਸੀਜਨ ਲੈਂਦੇ ਆ, ਤਾਂ ਉਹ ਡਿਸੀਜਨ ਹੋ ਸਕਦਾ ਉਦੋਂ ਵੀ ਹੱਕ 'ਚ ਨਾ।
ਸਰ,
ਮੇਰਾ ਸਵਾਲ ਹੈ ਆਪ ਦਾ ਤੁਹਾਡੇ ਵੱਲੋਂ ਗਾਰੰਟੀ ਕਾਰਡ ਰੱਖਿਆ ਗਿਆ ਚੇਅਰਮੈਨ ਬੈਠੇ ਸਟੇਟ ਦੇ ਸੈਕੰਡ ਲਾਈਨ ਵੀ ਜਾਂ ਇਹਨੂੰ ਸਰਕਾਰ ਦਾ ਫੇਲੀਅਰ ਕਾਰਡ ਰੱਖਿਆ ਗਿਆ, ਜਿੰਨੀਆਂ ਤੁਸੀਂ ਗੱਲਾਂ ਗਿਣਾਈਆਂ, ਇਹ ਸਰਕਾਰ ਦੀਆਂ ਨਾਕਾਮੀਆਂ ਨੇ?
ਮਹਿਤਾ ਸਾਹਿਬ, ਪਾਰਟੀਆਂ ਆਪਾਂ ਤੋਂ ਕੋਈ ਬੋਲਣ ਨਹੀਂ ਦਿੰਦਾ।
ਨਹੀਂ, ਇਹ
ਦੇਖੋ ਜੀ, ਇਹ ਸਰਕਾਰ ਦੀਆਂ ਨਾਕਾਮੀਆਂ ਨਹੀਂ ਨੇ। ਮੈਂ ਸਮਝਦਾ ਹਾਂ ਕਿ there is always room for improvement, ਹਮੇਸ਼ਾ ਕੰਮ ਹੁੰਦਾ ਰਹਿਣਾ ਚਾਹੀਦਾ। ਇਸ ਤੋਂ ਪਹਿਲਾਂ ਇੱਥੇ ਇਹੋ ਜਿਹਾ ਬਹੁਤ ਕੁਝ ਹੋਊਗਾ ਜਿਹੜਾ ਕਿ ਨਹੀਂ ਹੋਇਆ ਹੋਊਗਾ। ਐਮਐਲਏ ਸਾਹਿਬ ਨੇ ਇੱਥੇ ਬਹੁਤ ਕੰਮ ਕੀਤਾ, ਇੱਥੋਂ ਦੇ ਲੋਕਾਂ 'ਚ ਬਹੁਤ ਪਿਆਰ ਤੇ ਇੱਜ਼ਤ ਹੈ ਉਹਨਾਂ ਵਾਸਤੇ ਤੇ ਸਾਡੇ ਦਿਲ 'ਚ ਵੀ ਪੂਰੀ ਇੱਜ਼ਤ ਹੈ ਉਹਨਾਂ ਵਾਸਤੇ। ਉਹਨਾਂ ਨੇ ਬਹੁਤ ਕੰਮ ਕੀਤਾ ਜਿਹੜਾ ਪਹਿਲਾਂ ਨਹੀਂ ਹੋਇਆ ਹੋਊਗਾ ਤੇ ਮੈਂ ਇਹ ਤੁਹਾਨੂੰ ਚੀਜ਼ਾਂ ਤਾਂ ਨੋਟ ਕਰਾ ਰਿਹਾ ਕਿ ਪਹਿਲਾਂ ਜੋ ਕੰਮ ਹੋ ਗਿਆ ਉਹ ਵੀ ਚੰਗਾ ਹੈ ਤੇ ਜਿਹੜਾ ਨਹੀਂ ਹੋਇਆ ਉਹ ਅਸੀਂ ਇਹ ਅਪ- ਸਾਡਾ ਇਹ ਵਿਜ਼ਨ ਹੈ ਕਿ ਅਸੀਂ ਇਹ ਕੰਮ ਕਰਾਵਾਂਗੇ। ਅਸੀਂ ਇਹ ਨਹੀਂ ਕਹਿ ਰਹੇ ਕਿ ਸਰਕਾਰ ਦੀ ਕੋਈ ਫੇਲਿਅਰ ਹੈ ਜਾਂ ਨਹੀਂ। ਇਹ ਇੱਕ ਇੰਗਲਿਸ਼ 'ਚ ਕਹਾਵਤ ਹੈ ਕਿ there is always room for improvement, ਹਮੇਸ਼ਾ ਕੰਮ ਚੱਲਦੇ ਰਹਿਣਾ ਚਾਹੀਦਾ। ਕਦੇ ਕਦੇ ਕੋਈ ਕਮੀਆਂ ਰਹਿ ਜਾਂਦੀਆਂ ਜਿਨ੍ਹਾਂ ਨੂੰ ਹੋਰ ਵਧਾ ਕੇ ਅ, ਅੱਗੇ ਰੱਖਣਾ ਚਾਹੀਦਾ ਹੈ ਤੇ ਤਾਈਓ ਤਾਂ ਸਰਕਾਰ ਨੇ ਸਾਡੇ ਵਰਗੇ ਨੌਜਵਾਨਾਂ ਤੇ ਹੱਥ ਧਰਿਆ ਤੇ ਵਿਸ਼ਵਾਸ ਕੀਤਾ ਤੇ ਸਾਨੂੰ ਟਿਕਟ ਦਿੱਤੀ।